ਬਹੁਤ ਸਾਡੇ ਤਾਂ ਜੀ ਤੁਹਾਨੂੰ ਪਤਾ ਹੀ ਆ ਪਿੰਡ ਦਾ ਸਿਆਸਤ ਜਿਹੜੀ ਹਮੇਸ਼ਾ ਐਕਟਿਵ ਰਹਿੰਦੀ ਆ। ਮੈਂ ਕਹਿੰਦਾ ਵੀ ਜਿਹੜਾ ਵੀ ਸਵਾਦ ਵੀ ਆ ਜਿਹੜਾ ਇਹ ਜਿੱਥੇ ਪੋਲੀਟਿਕਸ ਐਕਟਿਵ ਆ ਉੱਥੇ ਹੀ ਲੜਨ ਦਾ ਆਉਂਦਾ।
ਸਰਪੰਚੀ ਦਾ ਤੁਸੀਂ ਜ਼ਿਕਰ ਕੀਤਾ, ਸਰਪੰਚੀ ਵੇਲੇ ਵੀ ਖਾਸਾ ਗਰਾਰੀ ਅੜੀ ਸੀ ਤੇ ਹਾਈ ਕੋਰਟ ਤੱਕ ਤੁਹਾਡਾ ਮਸਲਾ ਪਹੁੰਚਿਆ ਸੀ।
ਐਵੇਂ ਮੂੰਹੋਂ ਪਹਿਲਾਂ ਨਹੀਂ, ਉਹਦਾ ਲੋਕ ਉਦੋਂ ਆ ਜਿਹੜਾ ਸਵਾਦ ਆਊਗਾ ਨਾ, ਉਦੋਂ ਢੋਲ ਤੇ ਦੱਗੇ ਤੇ ਅਸੀਂ ਨੱਚਦੇ ਪਿੰਡ ਜਾਵਾਂਗੇ, ਉਦੋਂ ਸਵਾਦ ਆਊਗਾ। ਮੈਂ ਉਦੋਂ ਤੁਹਾਨੂੰ ਦੱਸੂਗਾ ਵੀ ਆਹ ਗੱਲ ਮੈਂ ਜਿਹੜੀ ਕਹਿਣੀ ਸੀ ਵੀ ਅੱਜ ਕਹਿ ਰਿਹਾ ਵਾ।
ਪੰਜਾਬ 'ਚ ਇੱਕ ਵਾਰ ਫਿਰ ਰਾਜਨੀਤਿਕ ਪਾਰਟੀਆਂ ਪੱਬਾਂ ਤੇ ਹੋ ਗਈਆਂ ਨੇ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲਗਭਗ ਹੁਣ ਕੁਝ ਕੁ ਦਿਨ ਬਾਕੀ ਰਹਿ ਗਏ ਨੇ ਤੇ ਸਾਰੇ ਜਿਹੜੇ ਉਮੀਦਵਾਰ ਨੇ ਆਪੋ ਆਪਣੇ ਵੱਡੇ ਲੀਡਰਾਂ ਨੂੰ ਨਾਲ ਲੈ ਕੇ ਐਸਡੀਐਮ ਦਫ਼ਤਰ ਕਚਹਿਰੀਆਂ ਦੇ ਵਿੱਚ ਆਪਣੇ ਫਾਰਮ ਭਰਨ ਲਈ ਆ ਰਹੇ ਨੇ ਔਰ ਇਹਦੇ ਨਾਲ ਹੀ ਜਿਹੜਾ ਬਹੁਤ ਸਾਰਾ ਗਰਮਾ ਗਰਮੀ ਵੀ ਦੇਖਣ ਨੂੰ ਮਿਲ ਰਹੀ ਆ। ਕਿਤੇ ਕਾਗਜ਼ ਰੱਦ ਹੋ ਰਹੇ ਨੇ, ਕਿਤੇ ਥੋੜਾ ਬਹੁਤਾ ਜਿਹੜਾ ਬਹਿਸ ਬਸਾਈਆ ਦੇਖਣ ਨੂੰ ਮਿਲਦਾ, ਸਾਰੇ ਜਿਹੜੇ ਹੈਗੇ ਦ੍ਰਿਸ਼ ਦੇਖਣ ਨੂੰ ਮਿਲਦੇ ਨੇ ਕਿਉਂਕਿ ਮਾਹੌਲ ਹੀ ਐਵੇਂ ਦਾ ਹੁੰਦਾ, ਗਰਾਊਂਡ ਲੈਵਲ ਦੀਆਂ ਵੋਟਾਂ ਹੁੰਦੀਆਂ ਨੇ। ਤੇ ਬਾਕੀ ਸਿਰੇ ਹੁਣ ਜਿਹੜਾ ਕਿਉਂਕਿ 2026 ਆ ਚੁੱਕਿਆ ਤੇ ਇੱਕ ਸਾਲ ਜਿਹੜਾ ਹੈਗਾ 27 ਤੱਕ ਰਹਿ ਗਿਆ ਤੇ ਲਗਭਗ ਜਿਹੜਾ ਹੈਗਾ ਅਖਾੜਾ ਵੱਡੀਆਂ ਚੋਣਾਂ ਦਾ ਵੀ ਭਖ ਜਾਣਾਗਾ। ਇਸ ਵਕਤ ਅਸੀਂ ਐਸਡੀਐਮ ਦਫ਼ਤਰ ਜਗਰਾਉਂ ਖੜੇ ਆ, ਜਿੱਥੇ ਪਿੰਡ ਡੱਲਾ ਦੇ ਸਰਪੰਚ ਵੀਰ ਗੋਪਾਲ ਸਿੰਘ ਪਾਲੀ ਤੇ ਨਾਲ ਉਹਨਾਂ ਦੇ ਜਿਹੜੇ ਉਮੀਦਵਾਰ ਨੇ ਬਲਾਕ ਸੰਮਤੀ ਦੇ ਮੋਹਤਬਾਰ, ਜਿਨ੍ਹਾਂ ਨੇ ਚੋਣ ਲੜਨੀ ਆ, ਮੁਕਾਬਲਾ ਲੜਨਾ, ਉਹ ਵੀ ਨਾਲ ਆਏ ਹੋਏ ਨੇ। ਇੱਕ ਇੱਕ ਕਰਕੇ ਸਾਰਿਆਂ ਨਾਲ ਗੱਲ ਕਰਾਂਗੇ। ਗੋਪਾਲ ਸਿੰਘ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਸਾਡੇ On Point Channel ਦਾ, ਜਿਹੜੇ ਹਮੇਸ਼ਾ ਹੀ ਸਾਡੇ ਕਦੋਂ ਵੀ ਸਾਡੀ ਕੋਈ ਐਕਟੀਵਿਟੀ ਜਾਂ ਕੋਈ ਵੋਟਾਂ ਜਾਂ ਅਸੀਂ ਕੋਈ ਟੂਰਨਾਮੈਂਟ ਕਰਾਉਂਦੇ ਆ, ਸਾਡੇ ਲਈ ਸੇਵਾ 'ਚ ਹਾਜ਼ਰ ਹੁੰਦੇ ਆ। ਬਹੁਤ ਬਹੁਤ ਧੰਨਵਾਦ ਤੁਹਾਡਾ On Point team ਦਾ ਜੀ।
ਥੋੜਾ ਥੋੜਾ ਕਰਦਿਆਂ, ਉਡੀਕ ਕਰਦਿਆਂ ਕਰਦਿਆਂ ਉਮੀਦਵਾਰਾਂ ਨੂੰ ਹੁਣ ਦਿਨ ਆਏ ਆ, ਜਿਵੇਂ ਉਹ ਵਿਆਹ 'ਚ ਗੀਤ ਗਾਉਂਦੇ ਹੁੰਦੇ ਸੁੱਖਾ ਸੁੱਖ ਦੀ ਨੂੰ ਆਹ ਦਿਨ ਆਏ, ਤੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੀ ਬੜੇ ਚਿਰਾਂ ਤੋਂ ਉਡੀਕ ਸੀ, ਪਰ ਚਲੋ ਕੁਝ ਕਾਰਨਾਂ ਕਰਕੇ ਡਿਲੇ ਹੋ ਰਹੀ ਸੀ, ਇੱਕ ਵੱਖਰਾ ਵਿਸ਼ਾ ਹੈਗਾ। ਹੁਣ ਦਿਨ ਆ ਗਏ ਤੇ ਦਿਨ ਥੋੜੇ ਰਹਿ ਗਏ, ਕਿਹੋ ਜਿਹਾ ਮੁਕਾਬਲਾ ਗਾ?
ਬਹੁਤ ਸਾਡੇ ਤਾਂ ਜੀ ਤੁਹਾਨੂੰ ਪਤਾ ਹੀ ਆ ਪਿੰਡ ਦਾ ਸਿਆਸਤ ਜਿਹੜੀ ਹਮੇਸ਼ਾ ਐਕਟਿਵ ਰਹਿੰਦੀ ਆ। ਮੈਂ ਕਹਿੰਦਾ ਵੀ ਜਿਹੜਾ ਵੀ ਸਵਾਦ ਵੀ ਆ ਜਿਹੜਾ ਇਹ ਜਿੱਥੇ ਪੋਲੀਟਿਕਸ ਐਕਟਿਵ ਆ ਉੱਥੇ ਹੀ ਲੜਨ ਦਾ ਆਉਂਦਾ। ਜਿੱਥੇ ਮਾੜੇ ਕੈਂਡੀਡੇਟ ਖੜਾ ਕੇ ਇੱਕ ਦੂਜੇ ਨਾਲ ਸੰਧੀਆਂ ਕਰਕੇ ਮਾੜੇ ਕੈਂਡੀਡੇਟ ਲਾ ਦਿੰਦੇ ਆ, ਉੱਥੇ ਉਹ ਗੱਲ ਨਹੀਂ ਬਣਦੀ। ਸਾਡੇ ਲੋਕ ਬਹੁਤ ਸੂਝਵਾਨ ਨੇ। ਸਾਡੇ ਮਾਸਟਰ ਦਰਸ਼ਨ ਸਿੰਘ ਜੀ ਜੋ ਕਿ ਰਿਟਾਇਰਡ ਟੀਚਰ ਨੇ, ਬਹੁਤ ਵਧੀਆ ਕਿਰਦਾਰ ਦੇ ਮਾਲਕ ਨੇ। ਅਸੀਂ ਇਹਨਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਬਣਾਇਆ ਤੇ ਸਾਡੇ ਕੋਲ ਤਿੰਨ ਪਿੰਡ ਆ ਜੀ ਸਾਡਾ, ਡੱਲਾ, ਨਵਾਂ ਡੱਲਾ ਤੇ ਖੋਸਾ। ਸਾਨੂੰ ਉਮੀਦ ਆ ਜਿਵੇਂ ਸਾਨੂੰ ਸਰਪੰਚੀ ਵੇਲੇ ਲੋਕਾਂ ਨੇ ਸਾਨੂੰ ਵਧੀਆ ਇੱਕ ਮਾਰਜਨ ਦੇ ਕੇ ਜਿਤਾਇਆ 420 ਵੋਟਾਂ ਦੇ ਨਾਲ, ਇਦੋਂ ਅਸੀਂ ਵੱਧ ਮਾਰਜਨ ਤੇ ਅਸੀਂ ਬਲਾਕ ਸੰਮਤੀ 21 ਜਿਹੜੀ ਜਿੱਤਾਂਗੇ ਜੀ।
ਸਰਪੰਚੀ ਦਾ ਤੁਸੀਂ ਜ਼ਿਕਰ ਕੀਤਾ, ਸਰਪੰਚੀ ਵੇਲੇ ਵੀ ਖਾਸਾ ਗਰਾਰੀ ਅੜੀ ਸੀ ਤੇ ਹਾਈ ਕੋਰਟ ਤੱਕ ਤੁਹਾਡਾ ਮਸਲਾ ਪਹੁੰਚਿਆ ਸੀ, ਵਾਹਵਾ ਚਿਰ ਰੋਕ ਲੱਗੀ ਰਹੀ, ਦੁਬਾਰੇ ਜਿਹੜਾ ਹੈਗਾ ਉਹ ਸਾਰਾ ਮਸਲਾ ਇਹ ਜਿਵੇਂ ਸਰਪੰਚੀ ਬਣੀ ਆਪਾਂ ਨੂੰ ਵੀ ਪਤਾ ਹੈ ਹਨਾ। ਤੇ ਹੁਣ ਜਿਹੜਾ ਹੈਗਾ ਤਿੰਨ ਪਿੰਡਾਂ ਦੀ ਤੁਹਾਡੀ ਇਹ ਚੋਣ ਆ ਗਈ, ਇਹਦੇ ਵਿੱਚ ਕਿਵੇਂ ਵੇਖਦੇ ਹੋ ਵੀ ਮੁਕਾਬਲਾ ਇੱਕ ਤਰਫਾ ਹੋਊਗਾ ਕਿ ਸਰਪੰਚੀ ਵਾਂਗੂ ਪੂਰੇ ਸਿੰਗ ਫਸਣਗੇ?
ਨਹੀਂ ਜੀ, ਮੁਕਾਬਲਾ ਤਾਂ ਇੱਕ ਤਰਫਾ ਹੀ ਆ, ਪਰ ਸਾਡੇ ਤੁਹਾਨੂੰ ਮੈਂ ਜਿਵੇਂ ਪਹਿਲਾਂ ਦੱਸ ਕੇ ਹਟਿਆ ਵੀ ਸਾਡੇ ਸਾਰੀਆਂ ਪਾਰਟੀਆਂ ਦੇ ਨਾ ਜਗਰਾਉਂ ਦੇ ਪੂਰੇ ਹਲਕੇ 'ਚ ਡੱਲੇ 'ਚ ਜਿਵੇਂ ਐਕਟਿਵ ਲੀਡਰ ਨੇ, ਉੱਥੇ ਜਦੋਂ ਪੂਰਾ ਜ਼ੋਰ ਲੱਗਦਾ ਫਿਰ ਮੁਕਾਬਲਾ ਤਾਂ ਟਫ ਹੁੰਦਾ ਹੀ ਆ। ਮੈਂ ਇਹ ਨਹੀਂ ਕਹਿੰਦਾ, ਉਹ ਲੋਕ ਦੱਸਣਗੇ। ਅਸੀਂ ਆਪਣੇ ਮੂੰਹੋਂ ਮਿੱਠੂ ਵਾਲੀ ਗੱਲ ਨਹੀਂ ਮੈਂ ਕਰਦਾ ਵੀ ਅਸੀਂ ਵੀ ਚਲੋ ਮਹਾਰਾਜ ਨੇ ਸਾਨੂੰ ਸਮੱਤ ਬਖਸ਼ੀ ਆ, ਲੋਕਾਂ ਨੂੰ ਸਮੱਤ ਬਖਸ਼ੀ ਆ ਅਤੇ ਉਹ ਵਧੀਆ ਹਮੇਸ਼ਾ ਆਪਦਾ ਜਿਹੜਾ ਚੁਣਦੇ ਆ ਅਤੇ ਸਾਨੂੰ ਆ ਵੀ ਉਮੀਦ ਆ, ਸਾਨੂੰ ਤਾਂ ਪੱਕਾ ਵੀ ਸਾਡੀ ਜਿੱਤ ਹੈਗੀ ਆ, ਪਰ ਐਵੇਂ ਮੂੰਹੋਂ ਪਹਿਲਾਂ ਨਹੀਂ, ਉਹ ਤਾਂ ਲੋਕ ਉੱਦਾਂ ਆ ਜਿਹੜਾ ਸਵਾਦ ਆਊਗਾ ਨਾ, ਉੱਦਾਂ ਢੋਲ 'ਤੇ ਦਗੇ 'ਤੇ ਅਸੀਂ ਨੱਚਦੇ ਪਿੰਡ ਜਾਵਾਂਗੇ, ਉੱਦਾਂ ਸਵਾਦ ਆਊਗਾ। ਮੈਂ ਉੱਦਾਂ ਤੁਹਾਨੂੰ ਦੱਸੂੰਗਾ ਵੀ ਆਹ ਗੱਲ ਮੈਂ ਜਿਹੜੀ ਕਹਿਣੀ ਸੀ ਵੀ ਅੱਜ ਕਹਿ ਰਿਹਾ ਵਾ। ਸਾਨੂੰ ਤਾਂ ਵੀ ਪੂਰੀ ਉਮੀਦ ਆ ਸਾਡੇ, ਕਿਉਂਕਿ ਸਾਡੇ ਉਮੀਦਵਾਰ ਹੀ ਅਸੀਂ ਜਿੱਦਾਂ ਦੇ ਇਹਨਾਂ ਨੂੰ ਖੜ੍ਹੇ ਕੀਤਾ, ਕੱਲ੍ਹ ਅਸੀਂ ਅਨਾਊਂਸ ਕੀਤਾ, ਪਹਿਲਾਂ ਅਸੀਂ ਆਪਣੇ ਬੰਦਿਆਂ ਨੂੰ ਪੁੱਛਿਆ ਵੀ ਕਿਵੇਂ ਨੇ। ਮੈਂ ਕਹਿੰਦਾ ਅੱਜ ਤੱਕ ਕੋਈ ਇਹਨਾਂ ਦੇ ਨੈਗੇਟਿਵ ਖਿਲਾਫ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਵੀ ਭਾਈ ਇੱਦਾਂ ਦੇ ਇਹਨਾਂ ਦੀ ਕੋਈ ਗੱਲਬਾਤ ਆ ਵੀ ਜਾਂ ਕੋਈ ਇਹਨਾਂ 'ਤੇ ਇਲਜ਼ਾਮ ਆ ਕੋਈ ਇਹੋ ਜਿਹਾ ਜਾਂ ਕਿਸੇ ਕਰੈਕਟਰ ਨੂੰ ਲੈ ਕੇ। ਬਹੁਤ ਵਧੀਆ ਇਨਸਾਨ ਨੇ, ਪੂਰੀ ਖੁੱਲ੍ਹ, ਮੈਂ ਕਹਿੰਦਾ ਉਦੋਂ ਵੱਧ ਵੋਟਾਂ 'ਤੇ ਜਿੱਤਾਂਗੇ ਜੀ।
ਮਸਲਿਆਂ ਦੀ ਗੱਲ ਕਰੀਏ, ਵਿਕਾਸ ਕਾਰਜਾਂ ਦੀ ਗੱਲ ਕਰੀਏ, ਪਿੰਡਾਂ ਦੇ ਵਿੱਚ ਕਿਹੜੇ-ਕਿਹੜੇ ਮਸਲੇ ਨੇ, ਕਿਹੜੇ-ਕਿਹੜੇ ਉਹ ਮੁੱਦੇ ਨੇ ਜਿਹੜੇ ਤੁਸੀਂ ਲੈ ਕੇ ਚੱਲੇ ਹੋ? ਕਿਉਂਕਿ 4 ਸਾਲ ਸਰਕਾਰ ਬਣੀ ਨੂੰ ਵੀ ਹੋ ਗਿਆ। ਜੇਕਰ ਆਪਾਂ ਸਰਕਾਰ ਦੇ ਪੱਖ ਤੋਂ ਵੀ ਨਾ ਗੱਲ ਕਰੀਏ, ਸਰਪੰਚ ਤੇ ਤਾਂ ਨਿਊਟਰਲ ਹੁੰਦੇ ਆ, ਸਭ ਦੇ ਸਾਂਝੇ ਹੁੰਦੇ ਆ, ਨਗਰ ਦੇ ਹੁੰਦੇ ਆ। ਖਾਸ ਕਿਹੜੇ ਪੁਆਇੰਟ ਨੇ ਜਿਹੜੇ ਤੁਸੀਂ ਨੋਟ ਕੀਤੇ ਆ?
ਜਿਹੜੇ ਖਾਸ ਜੀ ਸਾਡੇ ਤਾਂ ਮੈਂ ਆਪਦੇ ਪਿੰਡ ਦੇ ਜੇ ਮੈਂ ਪਹਿਲਾਂ ਦੱਸਾਂ, ਹਾਂ ਇੱਕ ਤਾਂ ਛੱਪੜ ਆ, ਕਿਉਂਕਿ ਜਿਹੜੀ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਆ ਇਹ ਸੈਂਟਰ ਨਾਲ ਥੋੜ੍ਹਾ ਇਹਨਾਂ ਦਾ ਤਾਲੁਕ ਹੋ ਜਾਂਦਾ। ਜਿਹੜੀ ਜ਼ਿਲ੍ਹਾ ਪ੍ਰੀਸ਼ਦ ਆ, ਸੈਂਟਰ ਦੀ ਜਿਹੜੀ ਆਹ ਸਾਰੀ ਗ੍ਰਾਂਟ ਆਉਣੀ ਆ ਜ਼ਿਲ੍ਹਾ ਪ੍ਰੀਸ਼ਦ ਰਾਹੀਂ ਆਉਣੀ ਆ। ਬਲਾਕ ਸੰਮਤੀ ਦੀ ਜਿਹੜੀ ਗ੍ਰਾਂਟ ਆ, ਜਿਹੜੀ ਪੰਚਾਇਤੀ ਪੈਲੀਆਂ ਉਹਨਾਂ ਰਾਹੀਂ ਆਉਣੀ ਆ, ਉਹ ਬਲਾਕ ਸੰਮਤੀ ਰਾਹੀਂ ਆਉਣੀ ਆ। ਅਤੇ ਇਹਦੇ 'ਚ ਸਾਡੇ ਜਦੋਂ ਸਾਡਾ ਬੰਦਾ ਜਿੱਤ ਕੇ ਉੱਥੇ ਬੈਠੂਗਾ, ਸਾਨੂੰ ਹੋਰ ਜਿਵੇਂ ਜਿੱਥੇ ਦਾ ਅਸੀਂ ਪੰਜਾਬ ਸਰਕਾਰ ਤੋਂ ਜ਼ੋਰ ਪਾ ਕੇ, ਜਿਵੇਂ ਅਸੀਂ ਹੁਣ ਪਿੱਛੇ ਜੇ 20 ਲੱਖ ਰੁਪਈਆ ਲੈ ਕੇ ਆਏ, 17 ਲੱਖ ਇੱਕ ਇੱਦੋਂ ਪਹਿਲਾਂ ਲੈ ਕੇ ਆਏ ਹਾਂ, ਵੀ ਜਿੱਥੇ ਸਾਨੂੰ ਹੋਰ ਵੀ ਸਾਨੂੰ ਦਿੱਕਤ ਆਊਗੀ ਉੱਥੇ ਅਸੀਂ ਬਲਾਕ ਸੰਮਤੀ ਰਾਹੀਂ ਪੈਸੇ ਲਵਾਂਗੇ। ਸਾਡੇ ਜਿਹੜਾ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੰਡੀ ਦਾ ਸਾਡੀ ਤਕਰੀਬਨ ਪਾਸ ਹੀ ਆ, ਸਾਡਾ ਕੰਮ ਚੱਲਣਾ ਵਾ। ਅਤੇ ਜਿਹੜਾ ਛੱਪੜ ਲਈ ਸਾਨੂੰ ਹਜੇ ਪੈਸੇ ਆ, ਸਾਡਾ ਛੱਪੜ ਜ਼ਿਆਦਾ ਵੱਡਾ ਵਾ, ਉਹਦਾ ਨਾ ਜਿਹੜਾ ਦੂਜਾ ਉਹ ਵੱਡਾ ਕਰਕੇ ਜਦੋਂ ਪੈਸੇ ਆ ਜਿਹੜੇ ਉਹਦੇ ਲਈ ਉਹ ਪੈਸੇ ਵੀ ਵੱਡੇ ਚਾਹੀਦੇ ਨੇ, ਜਿਹੜੇ ਸਾਡੇ ਕੋਲੇ ਪੈਸੇ ਥੋੜ੍ਹੇ ਆ। ਬਸ ਉਹਦੇ ਲਈ ਅਸੀਂ ਬਲਾਕ ਸੰਮਤੀ ਰਾਹੀਂ ਕਿਸੇ ਨਾ ਕਿਸੇ ਵਿੰਗੇ ਟੇਢੇ ਪੈਸੇ ਇਕੱਠੇ ਕਰਕੇ ਜਿਹੜਾ ਵੀ ਛੱਪੜ ਦਾ ਸੀ, ਜਿਹੜਾ ਪਿੰਡ ਦੇ ਵਿਚਾਲੇ ਆ ਗੰਦ ਸੀ, ਉਹ ਕੱਢਣਾ ਵਾ।
ਜੀ। ਸਰਦਾਰ ਸਾਹਿਬ, ਤੁਹਾਡਾ ਨਾਮ ਜਾਣਨਾ ਚਾਹਾਂਗੇ।
ਮੇਰਾ ਨਾਮ ਸਰਦਾਰ ਦਰਸ਼ਨ ਸਿੰਘ ਆ ਜੀ।
ਜੀ।
ਹਾਂਜੀ।
ਚੋਣ ਲੜ ਰਹੇ ਹੋ ਤੁਸੀਂ?
ਹਾਂਜੀ।
ਪਹਿਲੀ ਚੋਣ ਆ ਜਾਂ ਇਸ ਤੋਂ ਪਹਿਲਾਂ ਵੀ ਲੜੇ ਹੋ?
ਨਹੀਂ, ਪਹਿਲੀ ਜੀ, ਪਹਿਲੀ ਚੋਣ ਆ ਜੀ।
ਜੀ।
ਹਾਂਜੀ।
ਕਿਵੇਂ ਦੇਖਦੇ ਹੋ ਫਿਰ ਆਪਦਾ ਮੁਕਾਬਲਾ?
ਮੁਕਾਬਲਾ ਠੀਕ ਆ ਜੀ, ਬਹੁਤ ਵਧੀਆ ਲੱਗਦਾ।
ਵੀ ਪਹਿਲੀ ਵਾਰੀ ਚੋਣ ਲੜਨ ਲੱਗੇ ਆਪਾਂ ਤਾਂ, ਵੀ ਪਹਿਲਾਂ ਚੋਣ ਲੜੀ ਨਹੀਂ ਕਿਤੇ, ਤੇ ਇਹ ਵੀ ਬਹੁਤ ਜ਼ੋਰ ਲੱਗ ਕੇ ਜਿਹੜੀ ਹੁਣ ਖੜਾ ਕੀਤਾ ਮੈਨੂੰ ਇਹਨਾਂ ਨੇ, ਤੇ ਮੈਂ ਪਹਿਲਾਂ ਮੰਨ ਨਹੀਂ ਸੀ ਰਿਹਾ
ਮੰਨਦੇ ਨਹੀਂ ਸੀਗੇ।
ਜੀ।
ਵੀ ਮੈਂ ਤਾਂ ਸਕੂਲ ਦੇ ਵਿੱਚ ਹੀ ਆਪਦਾ ਸਕੂਲ ਬੱਚਿਆਂ ਪ੍ਰਤੀ ਸੀ ਆਪਾਂ ਤਾਂ, ਤੇ ਮਤਲਬ ਵੀ ਇੱਧਰ ਰਾਜਨੀਤੀ ਦੇ ਵਿੱਚ ਮੈਂ ਪਹਿਲਾਂ ਨਹੀਂ ਸੀ ਆਇਆ ਕਿਤੇ।
ਹੁਣ ਇਹਨਾਂ ਨੇ ਤਾਂ ਜ਼ੋਰ ਲਾ ਕੇ ਤੁਹਾਨੂੰ ਖੜਾ ਕਰਤਾ, ਹੁਣ ਤੁਹਾਡਾ ਕਿੰਨਾ ਕੁ ਜ਼ੋਰ ਲੱਗ ਰਿਹਾ?
ਮੇਰਾ ਤਾਂ ਹੁਣ ਪੂਰਾ ਜ਼ੋਰ ਲੱਗਿਆ ਜੀ, ਪੂਰਾ ਜ਼ੋਰ ਲੱਗਿਆ ਸਾਡਾ ਤਾਂ ਜੀ।
ਹਾਂ, ਠੀਕ ਹੈ।
ਹਾਂ ਪੂਰਾ, ਹੁਣ ਰਾਤ ਨੂੰ 10-11 ਵੱਜ ਜਾਂਦੇ ਸਾਨੂੰ ਤੁਰੇ ਫਿਰਦਿਆਂ ਨੂੰ।
ਹਾਂ, ਪਹਿਲਾਂ ਆਰਾਮ ਨਾਲ ਸੌਂ ਜਾਂਦੇ ਸੀ।
ਹਾਂਜੀ ਹਾਂ, ਪਹਿਲਾਂ ਤਾਂ ਦਿਨ ਸੀ ਬਈ ਸੌਂ ਜਾਂਦੇ ਸੀ, ਹੁਣ ਤਾਂ ਹਾਂਜੀ।
ਜੀ ਜੀ। ਤੁਹਾਡਾ ਸਰਦਾਰ ਸਾਹਿਬ ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰੀਤਮ ਸਿੰਘ ਆ ਜੀ।
ਪ੍ਰੀਤਮ ਸਿੰਘ ਜੀ, ਜਿਵੇਂ ਕਹਿੰਦੇ ਵੀ ਹੁਣ ਮੇਰਾ ਪੂਰਾ ਜ਼ੋਰ ਲੱਗਿਆ ਪਿਆ, ਜ਼ੋਰ ਤੁਹਾਡਾ ਵੀ ਪੂਰਾ ਲੱਗਿਆ ਪਿਆ ਹੋਣਾ।
ਹਾਂ, ਜ਼ੋਰ ਜ਼ੋਰ ਬਹੁਤ ਜ਼ਿਆਦਾ ਲੱਗਾ ਜੀ।
ਹਾਂ
ਇਹ ਭਾਈ ਆ ਮੇਰੇ ਵੱਡੇ ਜੀ।
ਹਾਂਜੀ, ਮੈਂ ਆਰਮੀ ਚੋਂ ਰਿਟਾਇਰ ਹੋਇਆ।
ਜੀ, ਠੀਕ ਹੈ ਜੀ।
ਹਾਂਜੀ।
ਅੱਛਾ, ਸੀ ਇੱਛਾ ਵੀ ਕਿਸੇ ਹੁਣ ਉਸ ਮੰਚ ਤੇ ਉਸ ਲੈਵਲ ਤੇ ਕੰਮ ਕੀਤਾ ਜਾਵੇ ਪਿੰਡ ਲਈ? ਪਹਿਲਾਂ ਤੁਸੀਂ ਦੇਸ਼ ਦੀ ਸੇਵਾ ਕੀਤੀ ਆ, ਮਨ 'ਚ ਹੈਗੀ ਸੀ ਇੱਛਾ?
ਹਾਂਜੀ ਹਾਂਜੀ ਹਾਂਜੀ, ਪੂਰੀ ਆ।
ਹੂੰ
ਕਰਾਂਗੇ ਵੱਧ ਤੋਂ ਵੱਧ ਜਿੰਨੀ ਵੀ ਸੇਵਾ ਹੋਈ।
ਜੀ।
ਹਾਂਜੀ।
ਤਾਂ ਇੱਧਰ ਵੀ ਕੁਝ ਪਤਵੰਤੇ ਖੜੇ ਨੇ। ਤੁਹਾਡਾ ਬਾਈ ਜੀ ਕੀ ਨਾਮ?
ਜਗਦੇਵ ਸਿੰਘ ਜੀ।
ਜਗਦੇਵ ਸਿੰਘ ਜੀ, ਪਿੰਡ ਦੇ ਮਸਲਿਆਂ ਦੀ ਗੱਲ ਕੀਤੀ ਮੈਂ ਪਾਲੀ ਵੀਰ ਨਾਲ, ਹੋਰ ਕਿਹੜੇ ਕਿਹੜੇ ਉਹ ਮੁੱਦੇ ਨੇ? ਇਹਨਾਂ ਨੇ ਛੱਪੜ ਦੀ ਗੱਲ ਕੀਤੀ, ਤੁਸੀਂ ਵੀ ਨੋਟ ਕੀਤੇ ਹੋਣੇ ਆ। ਕੱਲ ਨੂੰ ਜੇਕਰ ਤੁਹਾਡੇ ਹੱਥ ਪਾਵਰ ਆਉਂਦੀ ਆ, ਤੁਸੀਂ ਉਸ ਚੇਅਰ ਤੇ ਬੈਠਦੇ ਹੋ, ਪਿੰਡ ਲਈ ਕੀ ਕੁਝ ਨਵਾਂ ਸੋਚਿਆ?
ਜੋ ਵੀ ਕੰਮ ਹਰਪਾਲ ਸਿੰਘ ਪਾਲੀ ਜੀ ਕਰਨਗੇ, ਉਹ ਵੀ ਕੰਮ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਰਾਂਗੇ ਜੀ ਪੂਰਾ।
ਹੂੰ
ਜਿੱਥੇ ਵੀ ਖੜਨਗੇ ਉਹਨਾਂ ਦੇ ਨਾਲ ਖੜ੍ਹੇ ਹਾਂ ਅਸੀਂ, ਹੁਣ ਵੀ ਖੜ੍ਹੇ ਹਾਂ, ਅਗਾਂਹ ਵੀ ਖੜਾਂਗੇ ਜੀ।
ਇਹ ਸਾਡੇ ਪੰਚਾਇਤ ਮੈਂਬਰ ਨੇ ਜੀ ਮੌਜੂਦਾ।
ਪੰਚਾਇਤ ਮੈਂਬਰ ਹਾਂ ਜੀ,
ਅੱਛਾ,
ਹਾਂਜੀ, ਮੇਰੇ ਨਾਲ ਮੈਂਬਰ ਨੇ।
ਮੌਜੂਦਾ ਮੈਂਬਰ ਹਾਂ।
ਠੀਕ ਹੈ। ਚਲੋ ਤੁਸੀਂ ਅੰਕਲ ਜੀ?
ਹਾਂਜੀ, ਅਸੀਂ ਤਾਂ ਦਰਸ਼ਨ ਸਿੰਘ ਸਾਡਾ ਛੋਟਾ ਭਾਈ ਆ, ਜਿਹਦੀ ਅਸੀਂ ਮਦਦ ਸਪੋਰਟ ਕਰ ਰਹੇ ਹਾਂ ਵੋਟਾਂ ਦੇ ਵਿੱਚ।
ਜੀ ਠੀਕ ਹੈ ਜੀ,
ਹਰ ਵੇਲੇ ਅਸੀਂ ਇਹਦੇ ਨਾਲ ਰਹਿੰਦੇ ਹਾਂ। ਮੈਂ ਪਿੰਡ ਦਾ ਚੌਕੀਦਾਰ ਹਾਂ।
ਠੀਕ ਹੈ,
ਤਕਰੀਬਨ ਮੈਨੂੰ 49 ਸਾਲ ਹੋ ਗਏ, ਸੰਨ 78 ਤੋਂ ਲਾ ਕੇ ਮੈਂ ਤਾਂ ਬਸ ਇਹ ਲੋਕਾਂ ਦੀ ਸੇਵਾ ਹੀ ਕਰਦਾ।
ਠੀਕ ਹੈ, ਠੀਕ ਹੈ ਜੀ।
ਅਤੇ ਅੱਜ ਆ ਜਿਹੜਾ ਸਮਾਂ ਮਿਲਿਆ ਵਿਆ, ਦਰਸ਼ਨ ਸਿੰਘ ਦੀ ਮਦਦ ਕਰਨ ਦਾ ਸਮਾਂ ਮਿਲਿਆ ਮੈਨੂੰ, ਅਤੇ ਉੱਦਣ ਤੋਂ ਇਹਦੇ ਨਾਲ ਹੀ ਆ, ਹੁਣ ਵੀ ਇਹਦੇ ਨਾਲ ਹੀ ਰਹਿਣਾ, ਅੱਗੇ ਵਾਸਤੇ ਵੀ ਇਹਦੇ ਨਾਲ ਆ ਅਤੇ ਅੱਜ ਵੀ ਇਹਦੇ ਨਾਲ ਆ।
ਹੂੰ ਜੀ। ਹੂੰ ਜੀ।
ਅੱਜ ਇਹਨੂੰ ਬਹੁਤ ਜ਼ਿਆਦਾ ਵੋਟਾਂ 'ਤੇ ਜਿੱਤ ਦੇਣੀ ਆ।
ਤੁਹਾਡਾ ਅੰਕਲ ਜੀ ਸ਼ੁਭ ਨਾਮ?
ਭੋਲਾ ਸਿੰਘ ਜੀ।
ਪਿੰਡ ਦੇ ਵਿੱਚ ਹੋਰ ਕੋਈ ਤੁਸੀਂ ਕੰਮ ਧੰਦਾ ਜਿਹੜਾ ਖਾਸ ਹੁੰਦਾ ਵੀ ਆਹ ਹੋਣਾ ਚਾਹੀਦਾ ਸਾਡੇ ਪਿੰਡ 'ਚ?
ਸਾਡਾ ਇਹੀ ਇੱਕ ਖਾਸ ਹੈ ਜੀ, ਜਿਹੜਾ ਛੱਪੜ ਬਾਰੇ, ਮੰਡੀਆਂ ਬਾਰੇ ਅਤੇ ਸਾਡੇ ਜਿਹੜੇ ਕੰਮ ਗਰੀਬਾਂ ਦੇ ਹੁੰਦੇ ਆ, ਉਹ ਹੋਣੇ ਚਾਹੀਦੇ ਬਸ।
ਠੀਕ ਹੈ ਜੀ ਜੀ। ਸੋ ਚੋਣਾਂ ਦਾ ਮਾਹੌਲ ਤੁਸੀਂ ਗੱਲਬਾਤ ਸੁਣੀ ਲਈ ਹੈ, ਪੂਰੀ ਗਰਮ ਹੋ ਗਿਆ। ਪਾਲੀ ਵੀਰ, ਤੁਹਾਨੂੰ ਤੇ ਤੁਹਾਡੀ ਸਾਰੀ ਟੀਮ ਨੂੰ ਸ਼ੁਭ ਕਾਮਨਾਵਾਂ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਮੁਕਾਬਲਾ ਰਹਿੰਦਾ, ਪਿੰਡ ਵੀ ਅਸੀਂ ਆਵਾਂਗੇ, ਹੋਰ ਵੀ ਦੇਖਾਂਗੇ। ਤੇ ਇੱਕ ਅਖੀਰ ਤੇ ਇੱਕ ਸਵਾਲ ਜਾਂ ਜ਼ਰੂਰ, ਕਿਉਂਕਿ ਇੱਕ ਤਰਫਾ ਗੱਲ ਨਾ ਹੋਵੇ, ਸੁਣਨ ਵਾਲੇ ਸਰੋਤੇ ਵੀ ਇਹ ਕਹਿਣਗੇ ਵੀ ਖਬਰੇ ਸਾਡਾ ਵੀ ਤੁਹਾਡੇ ਨਾਲ ਕੋਈ ਅੰਦਰੂਨੀ ਗੱਠਜੋੜ ਆ, ਹਨਾ। ਇੱਕ ਜਿਹੜਾ ਹੈਗਾ ਵਿਰੋਧੀ ਧਿਰਾਂ ਵੱਲੋਂ 2-3 ਦਿਨਾਂ ਤੋਂ ਬੜਾ ਇਹ ਰੌਲਾ ਪਾਇਆ ਜਾ ਰਿਹਾ ਜਾਂ ਇਲਜ਼ਾਮ ਲੱਗ ਰਹੇ ਆ ਸੱਤਾ ਧਿਰ ਤੇ ਵੀ ਉਹਨਾਂ ਦੇ ਕਾਗਜ਼ ਕੈਂਸਲ ਕੀਤੇ ਜਾ ਰਹੇ ਆ ਜਾਂ ਉਹਨਾਂ ਨੂੰ NOC ਨਹੀਂ ਮਿਲ ਰਹੇ। ਕੱਲ ਵੀ ਆਪਾਂ ਦੇਖਿਆ ਇੱਕ SDM ਨਾਲ ਤਲਖੀ ਹੋਈ ਆ ਅਕਾਲੀ ਦਲ ਦੇ ਉਮੀਦਵਾਰਾਂ ਦੀ, ਉਹਨੂੰ ਕਿਵੇਂ ਵੇਖਦੇ ਹੋ?
ਜਿਹੜੀ ਜੀ ਤੁਸੀਂ ਪਹਿਲੀ ਕਾਗਜ਼ ਕੈਂਸਲ ਦੀ ਗੱਲ ਕੀਤੀ ਆ, ਉਹ ਤਾਂ ਹਜੇ 4 ਤਰੀਕ ਤੱਕ ਆਪਾਂ ਫਾਰਮ ਭਰ ਹੀ ਸਕਦੇ ਹਾਂ। ਉਦੋਂ ਬਾਅਦ ਜਿਹੜਾ ਉਹਨਾਂ ਦੀ ਪੜਤਾਲ ਹੋਣੀ ਆ, ਫੇਰ ਕਾਗਜ਼ ਉਹ ਫੇਰ ਜਿਹੜੀ ਲਿਸਟ ਲੱਗਣੀ ਆ, ਫੇਰ ਉੱਥੇ ਜਾ ਕੇ ਆਪਾਂ ਨੂੰ ਪਤਾ ਲੱਗਣਾ ਵੀ ਹੁਣ ਇਹਨਾਂ ਦੇ ਕਾਗਜ਼ ਕੈਂਸਲ ਆ। ਉਹ ਤਾਂ ਹਜੇ ਗੱਲ ਸ਼ੁਰੂ ਹੋਈ ਨਹੀਂ, ਉਹ ਤਾਂ ਇੱਕ ਵੀ ਪਾਰਟੀਆਂ ਦੇ ਦੂਸ਼ਣ ਲਾਉਣ ਲਈ ਇੱਕ ਦੂਜੇ ਨੂੰ ਕਹਿ ਰਹੇ ਆ ਵੀ ਭਾਈ ਸਾਨੂੰ ਐਂ ਕਰੀ ਜਾਂਦੇ ਆ, ਪਰ ਇਹ ਜੀ ਕਾਗਜ਼ ਕੈਂਸਲ ਵਾਲੀ ਹਜੇ ਤੱਕ ਕੋਈ ਗੱਲ ਨਹੀਂ ਸਾਡੇ ਹਲਕੇ 'ਚ ਤਾਂ ਖਾਸ ਕਰਕੇ। ਜਿਹੜੀ ਗੱਲ ਰਹੀ ਦੂਜੀ NOC ਵਾਲੀ ਜੀ, NOC ਵਾਲੀ ਕੱਲ੍ਹ ਨਾ ਜਦੋਂ ਅਸੀਂ ਆਪਣੀਆਂ NOCਆਂ ਲਈਆਂ ਵਾ, ਉੱਥੇ ਮੇਥੋਂ ਮੂਹਰੇ ਅਕਾਲੀ ਬੈਠੇ ਸੀ ਸਾਡੇ ਹਲਕੇ ਦੇ ਮੋਹਤਬਾਰ ਬੰਦੇ, ਮੇਥੋਂ ਪਹਿਲਾਂ ਉਹ ਲੈ ਗਏ। ਮੈਂ ਉਹਨਾਂ ਨਾਲ ਮਜ਼ਾਕ ਵੀ ਕਰਦਾ ਸੀ ਵੀ ਤੁਸੀਂ ਦੇਖ ਲਓ ਉੱਦਾਂ ਇੰਨਾ ਸਾਨੂੰ ਦੂਸ਼ਣ ਤੇ ਲਾਉਂਦੇ ਸਾਡੀ ਪਾਰਟੀ ਤੇ, ਵੀ ਤੁਸੀਂ ਸਾਡੇ ਤੋਂ ਪਹਿਲਾਂ ਕੰਮ ਕਰਾਈ ਜਾਂਦੇ ਹੋ ਤੁਸੀਂ ਤਾਂ। ਉੱਤੋਂ ਦੀ ਚਲੋ ਹਾਈ ਕੋਰਟ ਨੇ ਇਹ ਵੀ ਗੱਲ ਕਹਿ ਵੀ ਜੇ NOC ਤੁਹਾਨੂੰ ਕਿਸੇ ਪਾਸਿਓਂ ਦਿੱਕਤ ਹੈ, ਤੁਸੀਂ ਐਫੀਡੇਵਿਟ ਆਪਦਾ ਲਾ ਸਕਦੇ ਹੋ। ਇੱਦਾਂ ਦੀ ਕੋਈ ਗੱਲ ਨਹੀਂ ਜੀ। ਜਿਵੇਂ ਅੱਗੇ ਸਰਪੰਚੀ ਦੀਆਂ ਚੋਣਾਂ ਆਹ ਪੰਜਾਬ ਸਰਕਾਰ ਨੇ, ਭਗਵੰਤ ਸਿੰਘ ਮਾਨ ਨੇ ਬਹੁਤ ਵਧੀਆ ਸਾਫ਼ ਸੁਥਰੇ ਤਰੀਕੇ ਨਾਲ ਕਰਾਈਆਂ, ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵੀ ਇੱਦਾਂ ਹੀ ਆਉਣਗੀਆਂ। ਕਿਸੇ ਨਾਲ ਕੋਈ ਵੀ ਆ ਜਿਹੜਾ ਮੈਂ ਕਹੂੰਗਾ ਧੱਕਾ ਨਹੀਂ ਹੋਊਗਾ ਹਾਂਜੀ।
ਜੀ। ਸੋ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਅਖਾੜਾ ਲਗਭਗ ਪੂਰੀ ਤਰ੍ਹਾਂ ਹੁਣ ਭਖ ਚੁੱਕਿਆ, ਸਾਰੇ ਉਮੀਦਵਾਰ ਪੱਬਾਂ ਭਾਰ ਨੇ ਇੱਥੇ ਕਾਗਜ਼ ਭਰਨ ਲਈ। ਸੋ ਹੋਰ ਵੀ ਸ਼ਹਿਰ ਤੋਂ ਅਸੀਂ ਤੁਹਾਨੂੰ ਉੱਥੋਂ ਦੀ ਗਰਾਊਂਡ ਰਿਪੋਰਟ ਤੁਹਾਡੇ ਸਨਮੁਖ ਕਰਾਂਗੇ। ਜੁੜੇ ਰਹੋ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।